ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਤਾਂ ਆਪਾਂ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ, ਤਾਂ ਉਹਦੇ ਟੈਸਟ R one ਦੇ ਇੱਕ ਸੌ ਬੱਤੀ ਨੰਬਰ ਸਵਾਲ ਤੇ ਪਹੁੰਚ ਗਏ ਬੇਟਾ ਆਪਾਂ। ਕਹਿੰਦਾ ਜੇਕਰ ਕਿਸੇ ਸੰਖਿਆ ਦੇ ਅੰਕਾਂ ਦਾ ਅੰਤਰ ਸੰਖਿਆ ਵਿੱਚ ਜੋੜਿਆ ਜਾਵੇ ਤਾਂ ਨਤੀਜਾ ਸੰਖਿਆ ਹਮੇਸ਼ਾ ਕਿਸ ਨਾਲ ਭਾਜਯੋਗ ਹੋਵੇਗੀ ਜਾਂ ਹੋਵੇਗਾ, ਇਹ ਮੰਨ ਕੇ ਇਕਾਈ ਅੰਕ ਦਹਾਈ ਅੰਕ ਨਾਲੋਂ ਵੱਡਾ ਹੈ। ਤਾਂ ਬੇਟਾ ਮੰਨ ਲਓ ਆਪਾਂ ਸੰਖਿਆ ਲੈ ਲੈਂਦੇ ਹਾਂ ਪੰਦਰਾਂ, ਠੀਕ ਹੈ, ਪੰਦਰਾਂ ਤੇ ਇਹਦੇ ਅੰਕਾਂ ਦਾ ਅੰਤਰ ਅੰਤਰ ਇਹਦੇ ਅੰਕਾਂ ਦਾ ਅੰਤਰ ਇਹਦੇ ਵਿੱਚ ਜੋੜਨਾ, ਠੀਕ ਹੈ। ਅੰਕਾਂ ਦਾ ਅੰਤਰ ਕਿੰਨਾ ਆ ਗਿਆ? ਅੰਕਾਂ ਦਾ ਅੰਤਰ ਇਹ ਇੱਕ ਮਾਈਨਸ ਪੰਜ, ਤਾਂ ਬੇਟਾ ਮਾਈਨਸ ਦੀ ਰਕਮ ਤਾਂ ਜੁੜਦੀ ਨਹੀਂ ਨਾ, ਮਾਈਨਸ ਚਾਰ ਆ ਗਏ, ਠੀਕ ਹੈ। ਇਹਦੇ ਅੰਕਾਂ ਦਾ ਅੰਤਰ ਮਾਈਨਸ ਚਾਰ ਆ ਗਿਆ। ਮਾਈਨਸ ਚਾਰ ਬੇਟਾ ਇਹਦੇ ਵਿੱਚ ਜੁੜਨੇ ਤਾਂ ਹੈ ਨਹੀਂ, ਕਿਉਂਕਿ ਪੰਦਰਾਂ ਜਮ੍ਹਾਂ ਤੇ ਚਾਰ ਮਾਈਨਸ ਦੇ ਇੰਨੇ ਮਾਈਨਸ ਹੀ ਹੋਣਾ, ਗਿਆਰਾਂ ਰਹਿ ਗਏ, ਠੀਕ ਹੈ। ਇੱਕ ਆਪਾਂ ਸੰਖਿਆ ਹੋਰ ਲੈ ਲੈਂਦੇ ਹਾਂ ਬੇਟਾ, ਮੰਨ ਲਓ ਆਪਾਂ ਲੈ ਲੈਂਦੇ ਹਾਂ ਅਠੱਤੀ, ਠੀਕ ਹੈ, ਤੇ ਇਹਦੇ ਅੰਕਾਂ ਦਾ ਅੰਤਰ ਕਿੰਨਾ ਬੇਟਾ ਅਠੱਤੀ ਦੇ ਦਾ? ਤਿੰਨ ਮਾਈਨਸ ਅੱਠ ਬਰਾਬਰ ਮਾਈਨਸ ਦੇ ਪੰਜ, ਅੰਕਾਂ ਦਾ ਅੰਤਰ ਕਿੰਨਾ? ਮਾਈਨਸ ਪੰਜ। ਤਾਂ ਬੇਟਾ ਅਠੱਤੀ 'ਚ ਜਦੋਂ ਮਾਈਨਸ ਪੰਜ ਜੋੜਾਂਗੇ ਤਾਂ ਤੇਤੀ ਰਹਿ ਜਾਣੇ। ਗੱਲ ਸਮਝ ਲੱਗ ਗਈ ਬੇਟਾ? ਠੀਕ ਹੈ। ਅਠੱਤੀ 'ਚ ਮਾਈਨਸ ਪੰਜ ਜੁੜਦੇ ਨਹੀਂ, ਇਹ ਤਰਤਾਲੀ ਨਹੀਂ ਹੋਣੇ, ਜਮ੍ਹਾਂ ਤੇ ਘਟਾਓ ਦੀ ਰਕਮ ਆਪਸ 'ਚ ਜੁੜਦੀ ਨਹੀਂ। ਉਹ ਆਪਾਂ ਕੋਈ ਵੀ ਰਕਮ ਲੈ ਲੈਂਦੇ ਹਾਂ, ਚੁਰੰਜਾ ਲੈ ਲੈਂਦੇ ਹਾਂ, ਚਲੋ ਚੁਰੰਜਾ ਲੈ ਲੈਂਦੇ ਹਾਂ ਨਾ, ਆਪਾਂ ਦਹਾਈ ਅੰਕ ਵੱਡਾ ਲੈਣਾ, ਅਠਵੰਜਾ ਲੈ ਲੈਂਦੇ ਹਾਂ ਬੇਟਾ, ਠੀਕ ਹੈ, ਅਠਵੰਜਾ ਲੈ ਲੈਂਦੇ ਹਾਂ। ਤੇ ਇਹਦੇ ਅੰਕਾਂ ਦਾ ਅੰਤਰ ਕਿੰਨਾ ਆ ਗਿਆ? ਪੰਜ ਮਾਈਨਸ ਅੱਠ, ਪੰਜ ਮਾਈਨਸ ਅੱਠ ਮਾਈਨਸ ਦੇ ਤਿੰਨ ਆ ਗਏ ਨਾ ਅੰਤਰ, ਪੰਜ ਮਾਈਨਸ ਅੱਠ ਮਾਈਨਸ ਤਿੰਨ ਅੰਤਰ ਆ ਗਿਆ। ਤਾਂ ਮਾਈਨਸ ਤਿੰਨ ਨੂੰ ਬੇਟਾ ਇਹਦੇ ਵਿੱਚ ਜਦੋਂ ਜੋੜਾਂਗੇ ਤਾਂ ਇੱਥੇ ਪਚਵੰਜਾ ਰਹਿ ਜਾਣੇ ਆ, ਠੀਕ ਹੈ ਬੇਟਾ। ਇੱਕ ਲੜੀ ਆਪਾਂ ਦੇਖਦੇ ਪਏ ਵੀ ਆਹ ਗਿਆਰਾਂ, ਆਹ ਤੇਤੀ, ਆਹ ਪਚਵੰਜਾ, ਅਸੀਂ ਜਿਹੜੀ ਵੀ ਇੱਦਾਂ ਦੀ ਸੰਖਿਆ ਲਵਾਂਗੇ ਉਹ ਗਿਆਰਾਂ ਦਾ ਗੁਣਜ ਹੋਊਗੀ, ਤਾਂ ਨਤੀਜਾ ਸੰਖਿਆ ਹਮੇਸ਼ਾ ਗਿਆਰਾਂ 'ਤੇ ਵੰਡੀ ਜਾਊਗੀ, ਠੀਕ ਹੈ ਬੇਟਾ। ਤਾਂ ਕਹਿੰਦਾ ਕਿਹਦੇ ਨਾਲ ਭਾਜਯੋਗ ਹੋਊਗਾ, ਤਾਂ ਡੀ ਵਨ ਗਿਆਰਾਂ ਦਿੰਦਾ ਪਿਆ, ਗਿਆਰਾਂ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਤੇਤੀ, ਕਹਿੰਦਾ ਸੰਖਿਆ ਅਠੱਤੀ ਦੇ ਅੰਕਾਂ ਨੂੰ ਉਲਟਾ ਕੇ ਬਣਾਈ ਗਈ ਸੰਖਿਆ ਤੋਂ ਘਟਾਇਆ ਜਾਂਦਾ ਹੈ ਤਾਂ ਨਤੀਜਾ ਸੰਖਿਆ ਕਿਸ ਨਾਲ ਵੰਡੀ ਜਾ ਸਕਦੀ ਹੈ? ਸੰਖਿਆ ਅਠੱਤੀ ਦੇ ਅੰਕਾਂ ਨੂੰ ਉਲਟਾ ਕੇ ਬਣਾਈ ਗਈ ਸੰਖਿਆ ਤੋਂ, ਤਾਂ ਅਠੱਤੀ ਦੇ ਅੰਕਾਂ ਨੂੰ ਉਲਟਾ ਕੇ ਬਣਾਈ ਗਈ ਤਰਿਆਸੀ ਬੇਟਾ, ਇਕਾਈ ਜਗ੍ਹਾ ਦੇ ਸਥਾਨ ਦੀ ਜਗ੍ਹਾ ਤੇ ਦਹਾਈ, ਦਹਾਈ ਦੀ ਇਕਾਈ ਇੰਟਰਚੇਂਜ ਕਰਤਾ ਤੇ ਮਾਈਨਸ ਅਠੱਤੀ, ਇਹਨੂੰ ਜਦੋਂ ਇਹਦੇ ਵਿੱਚੋਂ ਘਟਾਇਆ, ਤੇਰਾਂ ਚੋਂ ਅੱਠ ਗਏ ਪੰਜ ਤੇ ਸੱਤਾਂ ਚੋਂ ਤਿੰਨ ਗਏ ਚਾਰ, ਪੈਂਤਾਲੀ। ਠੀਕ ਹੈ, ਉਹ ਹੁਣ ਪੁੱਛਦਾ ਪਿਆ ਵੀ ਨਤੀਜਾ ਸੰਖਿਆ ਕਿਹਦੇ ਨਾਲ ਵੰਡੀ ਜਾਊਗੀ। ਆਪਾਂ ਆਹ ਬੇਟਾ ਆਲਟਰਨੇਟਿਵ ਆਨਸਰ ਸਾਨੂੰ ਦਿੱਤੇ ਹੋਏ, ਛੇ ਨਾਲ ਤਾਂ ਵੰਡੇ ਨਹੀਂ ਜਾਂਦੇ ਪੈਂਤਾਲੀ, ਠੀਕ ਹੈ ਬੇਟਾ, ਨੌ ਨਾਲ ਵੰਡੇ ਜਾਂਦੇ ਆ। ਠੀਕ ਹੈ, ਤਾਂ ਨੌ ਸੱਤ ਨਾਲ ਵੀ ਨਹੀਂ, ਚਾਰ ਨਾਲ ਵੀ ਨਹੀਂ, ਨੌ ਉੱਤਰ ਬੀ ਵਨ ਸਾਡਾ ਰਾਈਟ ਆਨਸਰ ਬਣਦਾ ਪਿਆ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਚੌਂਤੀ, ਕਹਿੰਦਾ ਦੋ ਅੰਕਾਂ ਦੀ ਸੰਖਿਆ ਅਤੇ ਇਸ ਦੇ ਅੰਕਾਂ ਨੂੰ ਉਲਟਾ ਕੇ ਪ੍ਰਾਪਤ ਕੀਤੀ ਸੰਖਿਆ ਦੇ ਦਾ ਜੋੜ ਇੱਕ ਸੌ ਇੱਕੀ ਹੈ, ਸੰਖਿਆ ਲੱਭੋ ਜੇਕਰ ਇਕਾਈ ਅੰਕ ਚਾਰ ਹੈ। ਬੇਟਾ ਇਦਾਂ ਦੇ ਸਵਾਲ ਆਪਾਂ ਹਿੱਟ ਐਂਡ ਟਰਾਇਲ ਨਾਲ ਕਰ ਲੈਣੇ, ਲੰਬੇ ਮੈਥਡ 'ਚ ਨਹੀਂ ਜਾਣਾ। ਤਾਂ ਇਕਾਈ ਅੰਕ ਚਾਰ ਬੇਟਾ ਆਹ ਤਾਂ ਹੋ ਹੀ ਨਹੀਂ ਨਾ ਸਕਦੀ, ਸੰਤਾਲੀ ਤਾਂ ਹੋ ਹੀ ਨਹੀਂ ਸਕਦੀ। ਆ ਚੁਹੱਤਰ ਆਪਾਂ ਅੰਕ ਉਲਟਾ ਕੇ ਜੋੜ ਕੇ ਦੇਖ ਲੈਂਦੇ ਆ। ਚੁਹੱਤਰ ਜਮਾ ਅੰਕ ਉਲਟਾ ਤੇ ਇਕਾਈ ਦਹਾਈ ਸਥਾਨ ਤੇ ਲਿਆਏ, ਦਹਾਈ ਅੰਕ ਇਕਾਈ ਸਥਾਨ ਤੇ ਲਿਆਏ ਸੰਤਾਲੀ, ਤਾਂ ਸੱਤ ਤੇ ਚਾਰ ਗਿਆਰਾਂ, ਸੱਤ ਚਾਰ ਗਿਆਰਾਂ ਤੇ ਇੱਕ ਬਾਰਾਂ। ਲਓ ਬੇਟਾ ਪਹਿਲਾਂ ਹੀ ਉੱਤਰ ਲੱਭ ਗਿਆ, ਹੋਰ ਕਿਤੇ ਵੀ ਇਹਨੇ ਫਿੱਟ ਨਹੀਂ ਬੈਠਣਾ। ਕਹਿੰਦਾ ਦੋ ਅੰਕੀ ਸੰਖਿਆ ਇਕਾਈ ਅੰਕ ਚਾਰ ਆ ਬੇਟਾ, ਆਪਾਂ ਇਕਾਈ ਅੰਕ ਚਾਰ ਇੱਥੇ ਦਿੱਤਾ ਹੀ ਆ, ਆਪਾਂ ਉਹ ਸੰਖਿਆ ਤੇ ਉਹਦੇ ਅੰਕ ਪਲਟਾ ਕੇ ਦੇਖ ਲਿਆ। ਕਹਿੰਦਾ ਵੀ ਉਹ ਸੰਖਿਆ ਲੱਭਣੀ ਜਿਹੜੀ ਇਹਨੂੰ ਜੋੜ ਕੇ ਪ੍ਰਾਪਤ ਕੀਤੀ ਜਾਂਦੀ ਹੈ, ਤਾਂ ਉਹ ਸੰਖਿਆ ਕਿਹੜੀ ਹੈਗੀ ਆ? ਚੁਹੱਤਰ। ਚੁਹੱਤਰ ਦਾ ਇਹਦਾ ਅੰਕ ਪਲਟਾਏ ਆਪਾਂ ਸੰਤਾਲੀ, ਜੋੜ ਕੀਤਾ ਤਾਂ ਇੱਕ ਸੌ ਇੱਕੀ ਆ ਗਿਆ। ਇਹੀ ਉਹ ਕਹਿੰਦਾ ਪਿਆ ਸੀ, ਏ ਵਨ ਸਾਡਾ ਰਾਈਟ ਆਨਸਰ ਬਣਦਾ ਪਿਆ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਪੈਂਤੀ। ਕਹਿੰਦਾ ਪਿਆ ਆ ਬੇਟਾ ਸੰਖਿਆ ਜਿਹੜੀ ਦਿੱਤੀ ਹੋਈ ਹੈ ਇਹ ਹੈਗੀ ਹੈ ਚਾਰ ਇੱਕ ਦੋ ਤਿੰਨ ਤੇ ਛੇ। ਕਹਿੰਦਾ ਇਹਦੇ ਵਿੱਚ ਕਿੰਨੀ ਹੈ? ਚਾਲੀ ਹਜ਼ਾਰ, ਚਾਲੀ ਦਸ ਹਜ਼ਾਰ ਤੇ ਛੇ ਦਹਾਈ। ਬੇਟਾ ਆ ਤਿੰਨ ਬਾਅਦ ਕੋਮਾ, ਇਕਾਈ ਦਹਾਈ ਸੈਂਕੜਾ ਹਜ਼ਾਰ ਦਹ ਹਜ਼ਾਰ, ਚਾਲੀ ਹਜ਼ਾਰ ਛੇ ਆ। ਠੀਕ ਹੈ, ਤਾਂ ਚਾਲੀ ਹਜ਼ਾਰ ਛੇ ਇਕਾਈਆਂ, ਚਾਲੀ ਹਜ਼ਾਰ ਤੇ ਛੇ ਇਕਾਈਆਂ ਆਪਾਂ ਦੇਖ ਲੈਂਦੇ ਹਾਂ ਬੇਟਾ। ਜਿਹੜਾ ਚਾਰ ਦਸ ਹਜ਼ਾਰ ਤੇ ਛੇ ਇਕਾਈ ਹੈ, ਹੈ ਨਾ, ਛੇ ਦਹਾਈ, ਇਹ ਇਹਦਾ ਮਤਲਬ ਚਾਲੀ ਦਸ ਹਜ਼ਾਰ, ਤਾਂ ਚਾਲੀ ਗੁਣਾ ਦਸ ਬਹੁਤ ਵੱਡੀ ਰਕਮ ਬਣ ਗਈ, ਇਹ ਨਹੀਂ ਬਣਦੀ। ਚਾਲੀ ਗੁਣਾ ਦਸ ਹਜ਼ਾਰ ਆਹ ਕਹਿੰਦਾ ਪਿਆ, ਠੀਕ ਹੈ, ਇਹ ਤਾਂ ਬਹੁਤ ਵੱਡੀ ਰਕਮ ਬਣ ਗਈ। ਜਮਾ ਛੇ ਦਹਾਈ ਸੱਠ, ਇਹ ਤਾਂ ਬਹੁਤ ਵੱਡੀ ਰਕਮ ਬਣ ਜਾਂਦੀ ਬੇਟਾ, ਚੌਕੇ ਦੇ ਨਾਲ ਚਾਰ ਤੇ ਇੱਕ ਪੰਜ ਬਿੰਦੀਆਂ, ਠੀਕ ਹੈ, ਇਹ ਨਹੀਂ ਬਣਦੀ ਪਈ, ਪਹਿਲੀ ਨਹੀਂ ਉੱਤਰ। ਚਾਲੀ ਹਜ਼ਾਰ ਤੇ ਛੇ ਸੌ, ਚਾਲੀ ਹਜ਼ਾਰ ਤੇ ਛੇ ਸੌ, ਲਓ ਬੇਟਾ ਇਹ ਬਣ ਗਿਆ ਚਾਲੀ ਹਜ਼ਾਰ ਛੇ ਸੌ, ਇਹ ਵੀ ਨਹੀਂ ਬਣਦਾ ਪਿਆ ਉੱਤਰ। ਠੀਕ ਹੈ, ਚਾਰ ਦਸ ਹਜ਼ਾਰ ਤੇ ਛੇ ਇਕਾਈ ਆ ਬੇਟਾ, ਚਾਰ ਦਸ ਹਜ਼ਾਰ ਦਾ ਮਤਲਬ ਕੀ ਹੋ ਗਿਆ? ਚਾਰ ਗੁਣਾ ਦਸ ਹਜ਼ਾਰ ਜਮ੍ਹਾਂ ਛੇ, ਤਾਂ ਇਹ ਬੇਟਾ ਆ ਗਿਆ ਚਾਲੀ ਹਜ਼ਾਰ ਜਮ੍ਹਾਂ ਛੇ, ਇਹ ਬਣ ਗਿਆ ਚਾਲੀ ਹਜ਼ਾਰ ਛੇ। ਇਹੀ ਰਾਈਟ ਆਨਸਰ ਆ ਬੇਟਾ ਸਾਡਾ, ਚਾਰ ਦਸ ਹਜ਼ਾਰ ਤੇ ਛੇ ਇਕਾਈਆਂ, ਠੀਕ ਹੈ, ਕਿਉਂਕਿ ਆ ਬੇਟਾ ਛੇ ਇਕਾਈ ਆ ਪ੍ਰਸ਼ਨ ਦੇ ਵਿੱਚ, ਤੇ ਇਹ ਆਪਣਾ ਆ ਗਿਆ ਸੀ ਵਨ ਸਾਡਾ ਰਾਈਟ ਆਨਸਰ ਬਣ ਗਿਆ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਛੱਤੀ। ਤਾਂ ਇੱਕ ਸੌ ਛੱਤੀ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਵੀਹ ਹਜ਼ਾਰ ਚਾਰ ਸੌ ਪੰਜ ਬਰਾਬਰ ਹੈ ਵੀਹ ਦਸ ਹਜ਼ਾਰ, ਨਹੀਂ ਬੇਟਾ ਵੀਹ ਹਜ਼ਾਰ ਆ, ਦਸ ਹਜ਼ਾਰ ਨਹੀਂ, ਵੀਹ ਹਜ਼ਾਰ ਹੀ ਹੋਣੇ ਸੀ ਸਿੰਪਲ, ਠੀਕ ਹੈ, ਇਹ ਆਨਸਰ ਠੀਕ ਨਹੀਂ। ਅੱਗੇ ਕਹਿੰਦਾ ਪਿਆ ਦੋ ਦਸ ਹਜ਼ਾਰ, ਹਾਂ ਦੋ ਦਸ ਹਜ਼ਾਰ ਵੀਹ ਹਜ਼ਾਰ ਆ, ਦੋ ਦਸ ਹਜ਼ਾਰ ਦੋ ਗੁਣਾ ਦਸ ਹਜ਼ਾਰ ਚਾਲੀ ਸੌ, ਚਾਲੀ ਸੌ ਨਹੀਂ ਬਣਦੇ ਬੇਟਾ, ਚਾਲੀ ਹੀ ਚਾਰ ਸੌ ਆ, ਠੀਕ ਹੈ, ਇਹ ਵੀ ਗਲਤ ਹੋ ਗਿਆ। ਅੱਗੇ ਆ ਗਿਆ ਬੇਟਾ ਵੀਹ ਦਸ ਹਜ਼ਾਰ, ਇਹ ਵੀ ਗਲਤ ਆ ਬੇਟਾ, ਵੀਹ ਦਸ ਹਜ਼ਾਰ ਨਹੀਂ, ਵੀਹ ਹਜ਼ਾਰ ਆ ਇਕੱਲੇ। ਅੱਗੇ ਆ ਗਿਆ ਬੇਟਾ ਆ ਅਗਲਾ ਜਿਹੜਾ ਹੈਗਾ ਆ ਲਾਸਟ ਵਾਲਾ ਡੀ ਦੇਖੋ, ਦੋ ਦਸ ਹਜ਼ਾਰ, ਦੋ ਦਸ ਹਜ਼ਾਰ ਦਾ ਮਤਲਬ ਬੇਟਾ ਹੋ ਗਿਆ ਦੋ ਗੁਣਾ ਦਸ ਹਜ਼ਾਰ, ਇਹ ਬਣ ਗਿਆ ਵੀਹ ਹਜ਼ਾਰ, ਠੀਕ ਹੈ। ਉਦੋਂ ਬਾਅਦ ਕਹਿੰਦਾ ਚਾਰ ਸੈਂਕੜੇ, ਚਾਰ ਸੈਂਕੜੇ ਦਾ ਮਤਲਬ ਚਾਰ ਸੌ, ਠੀਕ ਹੈ, ਚਾਰ ਗੁਣਾ ਸੌ ਚਾਰ ਸੈਂਕੜੇ ਬਣਦੇ ਆ ਨਾ। ਤੇ ਅੱਗੇ ਕੀ ਕਹਿੰਦਾ ਪਿਆ ਪੰਜ ਇਕਾਈਆਂ, ਤਾਂ ਪੰਜ ਗੁਣਾ ਇੱਕ ਬਰਾਬਰ ਪੰਜ, ਤਾਂ ਇਹ ਬਣ ਗਿਆ ਵੀਹ ਹਜ਼ਾਰ ਚਾਰ ਸੌ ਪੰਜ। ਇਹੀ ਤਾਂ ਰਕਮ ਬੇਟਾ ਉਹਨੇ ਦਿੱਤੀ ਸੀ ਸ਼ੁਰੂ ਦੇ ਵਿੱਚ ਵੀਹ ਹਜ਼ਾਰ ਚਾਰ ਸੌ ਪੰਜ, ਠੀਕ ਹੈ, ਤਾਂ ਡੀ ਵਨ ਸਾਡਾ ਰਾਈਟ ਆਨਸਰ ਬਣ ਗਿਆ। ਅੱਗੇ ਆ ਗਿਆ ਬੇਟਾ ਹੇਠਾਂ ਦਿੱਤੇ ਵਿੱਚੋਂ ਕਿਹੜਾ ਪੰਜਾਹ ਸੈਂਕੜੇ ਵੀਹ ਦਹਾਈ ਤੇ ਨੌ ਇਕਾਈ ਦੇ ਬਰਾਬਰ ਹੈ? ਪੰਜਾਹ ਸੈਂਕੜੇ, ਠੀਕ ਹੈ, ਪੰਜਾਹ ਸੈਂਕੜੇ ਦਾ ਮਤਲਬ ਪੰਜਾਹ ਗੁਣਾ ਸੌ, ਇਹ ਬਣ ਗਿਆ ਪੰਜ ਹਜ਼ਾਰ, ਠੀਕ, ਪੰਜਾਹ ਸੈਂਕੜੇ ਤੇ ਵੀਹ ਦਹਾਈ, ਵੀਹ ਗੁਣਾ ਦਸ ਬਰਾਬਰ ਏ ਦੋ ਸੌ ਤੇ ਨੌ ਇਕਾਈ, ਨੌ ਗੁਣਾ ਇੱਕ ਬਰਾਬਰ ਏ ਨੌ। ਤਾਂ ਬੇਟਾ ਇਹਨੂੰ ਆਪਾਂ ਜੋੜ ਦਿੰਨੇ ਆ, ਨੌ ਦੇ ਨੌ, ਜ਼ੀਰੋ ਦੀ ਜ਼ੀਰੋ, ਦੋ ਦੇ ਦੋ, ਪੰਜ ਦੇ ਪੰਜ, ਪੰਜ ਹਜ਼ਾਰ ਦੋ ਸੌ ਨੌ ਆ ਗਿਆ। ਤਾਂ ਪੰਜ ਹਜ਼ਾਰ ਦੋ ਸੌ ਨੌ ਬੇਟਾ ਡੀ ਵਨ ਤੇ ਦਿੰਦਾ ਪਿਆ, ਪੰਜ ਹਜ਼ਾਰ ਦੋ ਸੌ ਨੌ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਹਾਂ ਬੇਟਾ, ਤਾਂ ਇਹ ਸੀਗਾ ਸਵਾਲ ਨੰਬਰ ਇੱਕ ਸੌ ਸੈਂਤੀ। ਇਹ ਇਹ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।